ਹਾਂਜੀ, ਮੈਂ 2015-16 ਦੇ ਵਿੱਚ ਗੇਮ ਸਟਾਰਟ ਕਰੀ ਸੀ। ਉਸ ਤੋਂ ਬਾਅਦ ਮੈਂ ਮਤਲਬ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ ਗੇਮ ਕਰੀ। ਉਸ ਤੋਂ ਪਹਿਲਾਂ ਮੈਂ ਬਰਨਾਲਾ ਦੇ ਬਾਬਾ ਕਾਲਾ ਮਹਿਰ ਸਟੇਡੀਅਮ ਦੇ ਵਿੱਚ ਵੀ ਬਹੁਤ ਟਾਈਮ ਪ੍ਰੈਕਟਿਸ ਕੀਤੀ ਆ। ਤੇ ਹੁਣ ਅੱਜ ਕੱਲ੍ਹ ਮੈਂ ਕਾਫੀ ਟਾਈਮ ਤੋਂ 4 ਸਾਲਾਂ ਤੋਂ ਮੈਂ ਬੈਂਗਲੌਰ ਪ੍ਰੈਕਟਿਸ ਕਰ ਰਿਹਾ ਗਾ, ਤੇ ਜਿੱਥੇ ਮੈਂ ਮਤਲਬ ਕਿ ਸੀਨੀਅਰ ਕੈਂਪ ਦੇ ਵਿੱਚ ਪ੍ਰੈਕਟਿਸ ਕਰ ਰਿਹਾ। ਤੇ ਕਾਫੀ ਤੁਸੀਂ ਦੇਖ ਸਕਦੇ ਹੋ ਵੀ 2016 ਤੋਂ ਲੈ ਕੇ ਹੁਣ ਤੱਕ, 15-16 ਤੋਂ ਲੈ ਕੇ ਕਾਫੀ ਲੰਮਾ ਟਾਈਮ ਮੈਨੂੰ ਲੱਗ ਗਿਆ ਉਰੇ ਤੱਕ ਪਹੁੰਚਣ ਤੇ। ਤੇ ਇਸ ਤਰ੍ਹਾਂ ਕਾਫੀ ਵਿੱਚ ਮੁਸ਼ਕਲਾਂ ਵੀ ਆਈਆਂ ਤੇ ਹਰੇਕ ਮੈਨੂੰ ਲੱਗਦਾ ਵੀ ਆਉਂਦੀਆਂ ਹੀ ਨੇ, ਕਿਉਂਕਿ ਓਲੰਪਿਕ ਆ, ਕੋਈ ਛੋਟਾ ਕੰਮ ਤਾਂ ਹੈ ਨਹੀਂ, ਹਨਾ। ਤੇ ਇਹਦੇ ਇਦਾਂ ਮੁਸ਼ਕਲਾਂ ਵੀ ਆਉਂਦੀਆਂ ਨੇ ਤੇ ਆਈਆਂ ਵੀ ਨੇ, ਤੇ ਆਪਾਂ ਮਤਲਬ ਕਿ ਆਪਣਾ ਹਮੇਸ਼ਾ ਫਾਰਵਰਡ ਦੇਖ ਕੇ ਚੱਲੇ, ਹਨਾ, ਪੋਜ਼ਿਟਿਵ ਦੇਖ ਦੇਖ ਕੇ ਚੱਲੇ। ਤੇ ਬਸ ਉਸੀ ਪੋਜ਼ਿਟਿਵ ਨਾਲ ਅੱਜ ਵੀ ਆਪਾਂ ਬੈਠੇ ਆਂਗੇ ਤੇ ਗੱਲਬਾਤ ਕਰ ਰਹੇ ਹਾਂ। ਤੇ ਕਿਉਂਕਿ ਜੋ ਹੋ ਗਿਆ ਉਹ ਪਿੱਛੇ ਹੋ ਗਿਆ, ਕਿਉਂ ਆਪਾਂ ਓਲੰਪਿਕ ਖੇਡ ਕੇ ਆਏ ਹਾਂ। ਵਰਲਡ ਦੇ ਓਲੰਪਿਕ ਦੇ ਵਿੱਚ 48 ਸੀਟਾਂ ਸੀਗੀਆਂ, ਜਿਹਦੇ ਵਿੱਚ ਆ 48 ਦੇ ਵਿੱਚ ਸਿਲੈਕਟ ਹੋ ਗਏ, ਸਿਲੈਕਟ ਹੋ ਕੇ ਉੱਥੇ ਪਹੁੰਚੇ ਤੇ ਮੇਰੀ ਵਰਲਡ ਰੈਂਕਿੰਗ 25ਵੀਂ ਵਰਲਡ ਰੈਂਕਿੰਗ ਸੀਗੀ ਮੇਰੀ। ਤੇ 2 ਹਫ਼ਤੇ ਮੇਰੀ 12ਵੀਂ ਵਰਲਡ ਰੈਂਕਿੰਗ ਵੀ ਰਹੀ ਆ, ਜਦੋਂ ਮੈਂ 1:19:38 ਵਾਲੀ ਰੇਸ ਭੱਜਿਆ ਸੀਗਾ। ਤੇ ਇਸੇ ਤਰ੍ਹਾਂ ਆਪਾਂ ਆਪਣੀ ਵਰਲਡ ਰੈਂਕਿੰਗ ਨੂੰ ਇੰਪਰੂਵ ਕਰਨਾ ਤੇ ਹੋਰ ਸਟਰੋਂਗ ਹੋ ਕੇ ਆਪਾਂ ਅਗਲੇ ਆਉਣ ਵਾਲੇ ਅਗਲੇ ਸਾਲ ਜਿਹੜੇ ਵਰਲਡ ਚੈਂਪੀਅਨਸ਼ਿਪ ਹੋਣੀ ਆ, ਤੇ ਉਹਦੇ ਲਈ ਹੁਣ ਤਿਆਰੀ ਹੁਣ ਤੋਂ ਸ਼ੁਰੂ ਕਰਨੀ ਹੈ।